ਇਹ ਐ ਭਈ ਜਿਹੜੇ ਪੰਜ ਤੱਤ ਤੋਂ ਸਰੀਰ ਬਣਿਆ ਹੈ ਜੀ ਔਰ ਇਹ ਪੰਜਾਂ ਤੱਤਾਂ ਵਿੱਚੋਂ ਅਗਨੀ ਤਾਂ ਹਮੇਸ਼ਾ ਸੁੱਧ ਹੈ ਜੀ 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 ਪਰੰਤੂ ਹਵਾ ਤੇ ਪਾਣੀ ਜਿਹੜੇ ਹਨ ਉਹ ਪ੍ਰਦੂਸ਼ਿਤ ਹੋ ਗਏ ਜੀ ਤੇ ਹਵਾ ਨਾਲ ਹੀ ਸਾਡਾ ਫੇਫੜੇ ਹਵਾ ਨਾਲ ਹੀ ਸਾਡਾ ਸਾਹਸ ਚੱਲਦਾ ਹੈ ਹਵਾ ਨਾਲ ਹੀ ਸਾਡੀ ਜਿਹੜੀ ਹੈ ਨਾ ਉਹ ਸਰੀਰ ਦੀ ਪ੍ਰਕਿਰਿਆ ਜਿਆਦਾ ਚੱਲਦੀ ਹੈ ਜੀ ਔਰ ਇਸ ਲਈ ਹਵਾ ਵੀ ਗੰਦੀ ਹੋ ਗਈ ਹੈ ਔਰ ਦੂਸਰਾ ਜਿਹੜਾ ਸਾਡਾ ਪਾਣੀ ਹੈ ਉਹ ਵੀ ਗੰਦਾ ਹੋ ਗਿਆ ਜੀ ਮੈਂ ਇਹ ਜੇ ਕਹਾਂ ਸਾਡੀ ਧਰਤੀ ਵੀ ਬੇहद ਗੰਦੀ ਹੋ ਗਈ ਹੈ ਜੈਰੀਲੀ ਹੋ ਗਏ ਤੇ ਸਾਡੇ ਲੋਕਾਂ ਦੇ ਵਿੱਚ ਆਮ ਹੀ ਸ਼ੂਗਰ, ਥਾਇਰੋਇਡ, ਬੀਪੀ ਜੋੜਾਂ ਦੀ ਬਹੁਤ ਸਾਰੀਆਂ ਬਿਮਾਰੀਆਂ ਬੰਦੇ ਨੂੰ ਘੇਰਦੀਆਂ ਉਹ ਬਿਮਾਰੀਆਂ ਅੱਜ ਕੱਲ ਜੜ ਕੇ ਜੇ ਪਿੱਛੇ ਚਲ ਜੀਏ 40 45 ਸਾਲ 50 ਸਾਲ ਪਿੱਛੇ ਚਲ ਜੀਏ ਚਲੋ ਆਪਾਂ ਤਾਂ ਨਹੀਂ ਦੇਖਿਆ ਸਾਡੇ ਦਾਦੇ ਪੜਾਦੇ ਉਸ ਟਾਈਮ ਦੇ ਤੇ ਇਹ ਵਾਲੀਆਂ ਬਿਮਾਰੀਆਂ ਨਹੀਂ ਸੀਗੀਆਂ ਪਰ ਅੱਜ ਇੰਨੀਆਂ ਇੰਨੀਆਂ ਬਿਮਾਰੀਆਂ ਨੇ ਸਾਨੂੰ ਕਿਵੇਂ ਘੇਰ ਲਿਆ ਹੈਗਾ ਸਾਡੇ ਦਸ਼ਕਗ੍ਰਣ ਉਹਦੇ ਬਾਰੇ ਵੀ ਜਾਣਕਾਰੀ ਦੇ ਉਹਨਾਂ ਤੋਂ ਕਿਵੇਂ ਬਚਾਅ ਕਰਨਾ ਹੈਗਾ ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ ਹੈਲੋ ਮੈਂ ਮਾਰਾ ਇੱਕ 11 ਸਾਲ ਦੀ ਉਮਰ ਚ ਕੋਸਾਨਾਨਾ ਸਰਚਾਇਤ ਜੀ ਸਰ ਤੋਂ ਲੈ ਕੇ ਜੇ 2 ਸਾਲ ਹੋਰ ਛੱਡ ਦੀਏ ਤੇ ਤੇਰੇ ਚੌੜ ਤੋਂ ਮਾਰੇ ਦੀ ਛਣੇ ਚ ਕੰਮ ਕਰਨਾ ਪਿਆ ਜੀ ਇਹਨਾਂ ਦਾ ਜਲਾ ਲਓ ਤੇਰੇ 70 ਕੁ ਸਾਲ ਇੱਕ ਘੰਟੇ ਬਾਅਦ ਅਸੀਂ ਕਿਤੇ ਰਿਸੇਦਾਰੀ ਚਲ ਗਏ ਆ ਉੱਥੇ ਸਾਨੂੰ ਫੇਕਾਣ ਨੂੰ ਮਿਲਿਆ ਅਸੀਂ ਫੇਰ ਖਾ ਲਿਆ 1 ਘੰਟੇ 2 ਘੰਟੇ ਬਾਅਦ ਫੇਰ ਸਾਨੂੰ 200 ਮਿੱਤਰਾਂ ਦੇ ਕਿਤੇ ਆਪਿਆ ਉੱਥੇ ਖਾ ਲਿਆ ਜਿਹੜਾ ਪਹਿਲਾਂ ਖਾਦਾ ਸੀ ਖਾਣਾ ਉਹਦਾ ਪਚਿਆ ਸੀ ਏਦਾਂ ਜੇ ਕੱਚਾ ਰਹਿੰਦਾ ਸੀ ਫੇਰ ਉਹਦੇ ਚ ਕੱਚਾ ਏਦਾਂ ਪਾ ਲਿਆ ਫੇਰ ਪਾ ਲਿਆ ਉਹਦੇ ਨਾਲ ਕੀ ਹੋਇਆ ਸਾਡਾ ਸਟ੍ਰੋਮਿਕ ਦੀ ਜਿਹੜੀ ਅਗਨੀ ਹੈ ਨਾ ਉਹਨੂੰ ਦਰੁਸਤ ਕਰਨ ਵਾਲੀ ਮਿਕਸ ਕਰਨ ਵਾਲੀ ਜਾਂ ਉਧਰ ਰਸਕਤ ਕੱਢਣ ਵਾਲੀ ਉਹ ਡੈਮੇਜ ਹੁੰਦੀ ਚੱਲ ਗਈ। ਫਿਰ ਸਾਨੂੰ ਗੈਸ ਕਉ ਦਾ ਜਿਆਦਾ ਰੋਗ ਪੈਦਾ ਹੋ ਗਿਆ। ਮੈਂ ਤਾਂ ਉਹੀ ਪੁੱਛਣ ਲੱਗਾ ਕਿ ਅੱਜ ਕੱਲ ਸਾਡੇ ਲੋਕਾਂ ਨੂੰ ਗੈਸ ਦੀ ਪ੍ਰੋਬਲਮ ਬਹੁਤ ਜਿਆਦਾ ਹੋ ਰਹੀ। ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਪੰਜਾਬੀ ਰੰਗ ਟੀਵੀ ਮੈਂ ਹਰਪੀ ਸਿੰਘ ਮੋਨਿਕਾ ਦਾ ਸਵਾਗਤ ਕਰਦਾ। ਦੋਸਤੋ ਅੱਜ ਆਪਾਂ ਪੁੱਜੇ ਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਖੁੱਡਾ ਦੇ ਵਿੱਚ ਜਿੱਥੇ ਆਪਾਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਲਾਵਾਂਗੇ ਜਿਨ੍ਹਾਂ ਦਾ ਇਲਾਕੇ ਵਿੱਚ ਸਮਾਜ ਸੇਵੀਆਂ ਦੇ ਤੌਰ ਤੇ ਔਰ ਵਾਤਾਵਰਣ ਪ੍ਰੇਮੀਆਂ ਦੇ ਤੌਰ ਤੇ ਔਰ ਬੈਦਖਾਨੇ ਦੇ ਵਿੱਚ ਤੌਰ ਤੇ ਬਹੁਤ ਵੱਡਾ ਨਾਮ ਹੈਗਾ ਜਿਆਦਾ ਸਮਾਨਾ ਲੈਂਦੇ ਸਾਡੇ ਨਾਲ ਮੌਜੂਦਾ ਸੰਤ ਤੇਜਾ ਸਿੰਘ ਜੀ ਢਾਬਾ ਗੁਰਦੁਆਰੇ ਵਾਲੇ ਬਾਬਾ ਜੀ ਤੁਹਾਡਾ ਸਾਡੇ ਪੰਜਾਬੀ ਰੰਗ ਟੀਵੀ ਤੇ ਬਹੁਤ-ਬਹੁਤ ਸਵਾਗਤ ਹੈ ਬਹੁਤ-ਬਹੁਤ ਪੰਜਾਬੀ ਰੰਗ ਟੀਵੀ ਦਾ ਧੰਨਵਾਦ ਹੈ ਜਿਹੜੇ ਇੱਥੇ ਇਸ ਸਥਾਨ ਤੇ ਆਏ ਆ ਔਰ ਇਹ ਜਿਹੜੀ ਬੜਬੁਲੀ ਜਾਣਕਾਰੀ ਉਹ ਲੈ ਕੇ ਲੋਕਾਂ ਦੇ ਦੇਣਗੇ ਧੰਨਵਾਦ ਹੈ ਜੀ। ਬਾਬਾ ਜੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਜਿੱਦਾਂ ਕਿ ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਸਮਾਜ ਨੂੰ ਘੇਰ ਰਹੀਆਂ ਹੈਗੀਆਂ। ਉਹਨਾਂ ਤੋਂ ਕਿਵੇਂ ਬਚਾਅ ਕਰਨਾ ਹੈਗਾ ਸਾਨੂੰ ਪਤਲ ਗਿਆ ਤੁਸੀਂ ਬਹੁਤ ਵਧੀਆ ਬੈਦਖਾਨਾ ਵੀ ਤਿਆਰ ਕਰਦਾ। ਉਹ ਪਹਿਲਾਂ ਤਾਂ ਸਾਨੂੰ ਬਿਮਾਰੀਆਂ ਲੱਗਦੀਆਂ ਕਿਵੇਂ ਆ ਸਾਡੇ ਦਸ਼ਕਵੀਰਾਂ ਨੂੰ ਉਹਦੇ ਬਾਰੇ ਜਾਣਕਾਰੀ ਦਿਓ ਜੀ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜੇ ਪੰਜ ਤੱਤ ਤੋਂ ਸਰੀਰ ਬਣਿਆ ਹੈ। ਜੀ। ਔਰ ਇਹ ਪੰਜਾਂ ਤੱਤਾਂ ਵਿੱਚੋਂ ਅਗਨੀ ਤਾਂ ਹਮੇਸ਼ਾ ਸੁੱਧ ਹੈ ਜੀ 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 ਪਰੰਤੂ ਹਵਾ ਤੇ ਪਾਣੀ ਜਿਹੜੇ ਹਨ ਉਹ ਪ੍ਰਦੂਸ਼ਿਤ ਹੋ ਗਏ ਜੀ ਤੇ ਹਵਾ ਨਾਲ ਹੀ ਸਾਡਾ ਫੇਫੜੇ ਹਵਾ ਨਾਲ ਹੀ ਸਾਡਾ ਸਵਾਸ ਚੱਲਦਾ ਹੈ ਹਵਾ ਨਾਲ ਹੀ ਸਾਡੀ ਜਿਹੜੀ ਹੈ ਨਾ ਉਹ ਸਰੀਰ ਦੀ ਪ੍ਰਕਿਰਿਆ ਜ਼ਿਆਦਾ ਚੱਲਦੀ ਹੈ ਪਰ ਇਸ ਲਈ ਹਵਾ ਵੀ ਗੰਦੀ ਹੋ ਗਈ ਹੈ ਜੀ ਔਰ ਦੂਸਰਾ ਜਿਹੜਾ ਸਾਡਾ ਪਾਣੀ ਹੈ ਉਹ ਵੀ ਗੰਦਾ ਹੋ ਗਿਆ ਜੀ ਮੈਂ ਇਹ ਜੇ ਕਹਾਂ ਸਾਡੀ ਧਰਤੀ ਵੀ ਬੇहद ਗੰਦੀ ਹੋ ਗਈ ਹੈ। ਜਿਹੜੀ ਲਈ ਹੋ ਗਈ ਹੈ ਤੇ ਇਸ ਨੂੰ ਕੋਈ ਹੱਥ ਕੱਤ ਨਹੀਂ ਹੈ। ਜੀ ਦੂਸਰਾ ਸਾਡੇ ਬੈਦਕ ਵਿੱਚ ਲਿਖਿਆ ਕਿ ਆਦਮੀ ਦਾ ਆਹਾਰ ਤੇ ਵਿਵਹਾਰ ਸ਼ੁੱਧ ਚਾਹੀਦਾ। ਜੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਆਹਾਰ ਤੇ ਵਿਵਹਾਰ ਦੇ ਅਸ਼ੁੱਧ ਹੋਣ ਨਾਲ ਹੁੰਦੀਆਂ ਨੇ। ਜੀ ਆਹਾਰ ਮਤਲਬ ਜਿਹੜਾ ਖਾਣਾ ਪੀਣਾ ਉਹ بگੜ ਗਿਆ। ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਸ਼ਬਦਾਂ ਵਿੱਚ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਜੀ ਬਾਬਾ ਸਾ ਖਾਣਾ ਖੁਸ਼ੀ ਖੁਆਰ ਜਿਤ ਖਾਦਾ ਤਨ ਪੀੜੀ ਆ ਮਨ ਮੇ ਚਲਾ ਵਿਕਾਰ ਜੀ ਅਸੀਂ ਉਹ ਖਾਣੇ ਖਾ ਰਹੇ ਆ ਜਿਹੜੇ ਉਹ ਜੰਕ ਫੂਡ ਖਾ ਰਹੇ ਆ ਜਿਹੜੇ ਸਾਡੇ ਬੋਡੀ ਵਿੱਚ ਤੱਤ ਪੈਦਾ ਨਹੀਂ ਕਰਦੇ ਉਹ ਉਹ ਜਿਹੜੇ ਥੈਲੇ ਪੈਦਾ ਕਰਨੇ ਜਿਹੜੇ ਵਿਵਾਨੀਆਂ ਨਲਣ ਉਹ ਨਹੀਂ ਪੈਦਾ ਕਰਦੇ ਬਲਕਿ ਬੇਕਾਰੀ ਔਰ ਫਜ਼ੂਲ ਦੇ ਜਿਹੜੇ ਨਾ ਉਹ ਪੈਦਾ ਕਰਦੇ ਨੇ ਬਬਾਈ ਜਿਵੇਂ ਕਿ ਸਾਡੇ ਲੋਕਾਂ ਦੇ ਵਿੱਚ ਆਮ ਹੀ 슈ਗਰ ਥਾਇਰੋਇਡ ਬੀਪੀ ਜੋੜਾਂ ਦੀ ਬਹੁਤ ਸਾਰੀਆਂ ਬਿਮਾਰੀਆਂ ਬੰਦੇ ਨੂੰ ਘੇਰਦੀਆਂ ਉਹ ਬਿਮਾਰੀਆਂ ਅੱਜ ਕੱਲ ਸਾਡ ਜੜ ਕੇ ਜੇ ਪਿੱਛੇ ਚੱਲ ਜੀ 40 45 ਸਾਲ 50 ਸਾਲ ਪਿੱਛੇ ਚੱਲ ਜੀ ਜਦੋਂ ਆਪਾਂ ਤਾਂ ਨਹੀਂ ਦੇਖਿਆ ਸਾਡੇ ਦਾਦੇ ਪੜਦੇ ਉਸ ਟਾਈਮ ਦੇ ਤੇ ਇਹ ਵਾਲੀਆਂ ਬਿਮਾਰੀਆਂ ਨਹੀਂ ਸੀਗੀਆਂ ਪਰ ਅੱਜ ਇੰਨੀਆਂ ਇੰਨੀਆਂ ਬਿਮਾਰੀਆਂ ਨੇ ਸਾਨੂੰ ਕਿਵੇਂ ਘੇਰ ਲਿਆ ਹੈਗਾ ਸਾਡੇ ਅਸ਼ਪੀਰਨ ਉਹਦੇ ਬਾਰੇ ਵੀ ਜਾਣ ਕੇ ਉਹਨਾਂ ਤੋਂ ਕਿਵੇਂ ਬਚਾਅ ਕਰਨਾ ਹੈਗਾ ਉਰੇ ਬਾਰੇ ਵੀ ਜਾਣਕਾਰੀ ਦਿਓ ਜੀ ਚਲੋ ਮੈਂ ਮਹਾਰਾਜ ਕੋਲ 11 ਸਾਲ ਦੀ ਉਮਰ ਤੋਂ ਸਨਾਨਾਪ ਛੜਚਾਇਆ ਸੀ ਜੀ ਘਰ ਤੋਂ ਲੈ ਕੇ ਜੇ 2 ਸਾਲ ਹੋਰ ਛੜਦੀਏ ਤੇ 13 ਚੌੜ ਤੋਂ ਮੇਰੇ ਦੀ ਛੜੇ ਕੰਮ ਕਰਦਾ ਪਿਆ ਜੀ ਇਹਨਾਂ ਦਾ ਜਾਲ ਲਾ ਲਓ ਤੁਸੀਂ ਫਿਰ 70 ਕੁ ਸਾਲ ਮੈਨੂੰ ਇਹੀ ਕੰਮ ਕਰਦਿਆਂ ਹੋ ਗਏ ਨੇ ਅੱਛਾ ਜੀ ਇਸ ਵਿੱਚ ਮੈਂ 70 ਸਾਲ ਪਹਿਲਾਂ ਤੁਮਾਂ ਵੀ ਦੇਖਿਆ ਹੁਣ ਦਾ ਵੀ ਦੇਖਦੇ ਹਾਂ ਜੀ ਸਭ ਤੋਂ ਵੱਡੀ ਪ੍ਰੋਬਲਮ ਹੈ ਸਾਡਾ ਖਾਣਾ ਖਰਾਬ ਹੋਣਾ ਖਾਣਾ ਬਹੁਤ ਜ਼ਿਆਦਾ ਖਰਾਬ ਹੋਣਾ ਖਾਣਾ ਖਰਾਬ ਜੀ ਤੁਸੀਂ ਦੇਖੋ ਇਹ ਸੜਕ ਦੇ ਕੰਡੇ ਇੰਨੇ ਗੰਦੇ ਜਿਹੜੇ ਖਾਣੇ ਆ ਉਟੋਰੇ ਛੋਲੇ ਪਤਾਨੀ ਕਾਦੇ ਬਣਿਆ ਔਰ ਜਿਹੜੇ ਉਹ ਬਣੇ ਹੋਏ ਨੇ ਆਪਣੇ ਮਮੋਸ ਤੇ ਔਰ ਦੂਸਰੇ ਉਹ ਮੂਰੇ ਗੰਦੀ ਹਵਾ ਦੇ ਵਿੱਚ ਪਏ ਨੇ ਉਹਨਾਂ ਤੇ ਕੱਟਾ ਮਿੱਟੀ ਪੈ ਰਹੀ ਹੈ ਮੱਖੀਆਂ ਪੈ ਰਹੀਆਂ ਨੇ ਔਰ ਹਰ ਚੀਜ਼ ਜਿਹੜੀ ਗੰਦੀ ਹੈ ਨਾ ਉਹ ਉਹਨੂੰ ਅਸੀਂ ਚਾਹ ਨਾਲ ਖਾ ਰਹੇ ਹਾਂ ਤੇ ਇਹ ਸਾਡਾ ਸਭ ਤੋਂ ਵੱਡਾ ਕਾਰਨ ਹੈ ਕਿ ਸਾਡਾ ਖਾਣਾ ਵਿਗੜ ਗਿਆ ਉਹਦੇ ਨਾਲ ਸਾਡੀ ਖੁਰਾਕ ਬੈਨ ਸਾਡੇ ਸਰੀਰਕ ਤਾਤ ਤਸਰੀ ਜਿਹੜੇ ਸਾਡੀ ਆ ਸਾਡੀ ਬਿਮਾਰੀਆਂ ਤੋਂ ਬਚਾਉਣ ਵਾਲੀ ਘਟ ਗਏ ਤੇ ਜਿਹੜੇ ਦੂਸਰੇ ਸੀ ਉਹ ਵੱਧ ਗਏ ਇੱਕ ਨੰਬਰ ਦੋ ਜਿਹੜਾ ਸਾਡਾ ਵਿਵਹਾਰ ਉਹ ਵੀ ਮਿੱਥਿਆ ਹੋ ਗਿਆ ਅਸੀਂ ਝੂਠ ਵਾਲੇ ਜਿਹੜੇ ਹਸਪਤਾਲ ਦੇ ਲੋਕ ਸੀਗੇ ਸਬਰ ਸੰਤੋਖ ਸੋਚ ਸੰਜਮ ਦਇਆ ਧਰਮ ਦੇ ਤੇ ਕੰਮ ਸੀ ਜਿਹੜਾ ਬੰਦਾ ਸੱਚ ਬੋਲਦਾ ਉਹਦੇ ਚ ਇੱਕ ਐਸੀ ਤਾਕਤ ਪੈਦਾ ਹੁੰਦੀ ਹੈ ਕਿ ਉਹ ਦੁਨੀਆਂ ਹਰ ਚੀਜ਼ਾਂ ਦਾ ਜਿੱਥੇ ਬੰਦਿਆਂ ਦਾ ਸਾਹਮਣਾ ਕਰਦਾ ਉਹ ਸੀਵ ਦਾ ਸਾਹਮਣਾ ਕਰਦਾ ਉੱਥੇ ਹਰ ਝੂਠੇ ਵਿਰੋਧੀ ਲਾਲਚੀ ਹਰ ਬੰਦੇ ਦਾ ਉਹ ਸਾਹਮਣਾ ਕਰਦਾ ਉਹ ਵੀ ਸਾਡਾ ਵਿਗੜ ਗਿਆ ਇਸ ਵਾਸਤੇ ਜਿਹੜੀਆਂ ਇਹ ਸਾਡੇ ਚ ਹਾਰ ਬਿਵਾਰੀਆਂ ਜਾਂ ਸਾਡੀਆਂ ਇਹ ਕਮੀਆਂ ਆਈਆਂ ਨੇ ਪਾਣੀ ਦੀਆਂ ਧਰਤੀ ਦੀਆਂ ਭੋਜਨ ਦੀਆਂ ਉਹਦੇ ਨਾਲ ਸਾਨੂੰ ਬਹੁਤ ਸਾਰੇ ਰੋਗ ਪੈਦਾ ਹੋ ਰਹੇ ਜੀ ਕਈ ਰੋਗ ਐਸੇ ਆ ਜਿਹੜੇ ਸਾਡੇ ਮਤਲਬ ਖਾਣ ਤੋਂ ਪੈਦਾ ਹੁੰਦੇ ਜਿਵੇਂ ਸੰਗਰਣੀ ਦਾ ਰੋਗ ਹੈ ਜਿਹਨੂੰ ਬਾਰ-ਬਾਰ ਲੂਜ ਮੋਸ਼ਨ ਹੁੰਦੇ ਆ ਕੋਈ ਚੀਜ਼ ਖਾਵੇ ਉਹ ਸੰਗਰਣੀ ਦਾ ਰੋਗ ਜਿਹੜਾ ਹੈ ਉਹ ਸਾਡਾ ਪੈਦਾ ਕੀਤਾ ਆ ਵੀ ਹੈ ਜੀ ਇਹ ਜਿੰਨੇ ਬੈਸਿਕ ਲੋਗ ਇਹ ਮੰਨਦੇ ਨੇ ਕਿ ਇੱਕ ਤਾਂ ਅਸੀਂ ਪੇਟ ਸਾਫ਼ ਕਰਨ ਲਈ ਦਵਾਈ ਲੈਂਦੇ ਆ ਉਹਦੇ ਵਿੱਚ ਅਗਰ ਅਸੀਂ ਦੁੱਧ ਦੇ ਦਈਏ ਘੋੜੇ ਦੇ ਦਈਏ ਤਾਂ ਉਹ ਮਰੀਜ਼ ਨੂੰ ਨੁਕਸਾਨ ਨਹੀਂ ਕਰਦਾ ਜੀ ਪਰੰਤੂ ਜੇ ਸਾਡਾ ਕੋਈ ਮਿੱਦੇ ਵਿੱਚ ਡਿਫੈਕਟ ਹੋ ਗਿਆ ਨੁਕਸ ਪੈ ਗਿਆ ਫਿਰ ਸਾਨੂੰ ਟਟੀਆਂ ਲੱਗ ਗਈਆਂ ਨੇ ਤਾਂ ਉਹਦੇ ਨਾਲ ਜਦੋਂ ਅਸੀਂ ਇਹ ਖਾਵਾਂਗੇ ਨਾ ਘਿਓ ਖਾਵਾਂਗੇ ਸਾਨੂੰ ਸੰਗਰਣੀ ਦਾ ਰੋਗ ਹੋ ਜਾਊਗਾ अच्छा जी दूसरा ਜਦੋਂ ਸਾਡੇ ਇੱਕ ਚੀਜ਼ ਅਸੀਂ ਖਾਧੀ ਐ ਇੱਕ ਘੰਟੇ ਬਾਅਦ ਅਸੀਂ ਕਿਤੇ ਰਿਸ਼ਤਦਾਰੀ ਚਲ ਗਏ ਆ ਉੱਥੇ ਸਾਨੂੰ ਫੇਰ ਕੰਡੂ ਮਿਲਿਆ ਅਸੀਂ ਫੇਰ ਖਾ ਲਿਆ ਇੱਕ ਘੰਟੇ ਦੋ ਘੰਟੇ ਬਾਅਦ ਫੇਰ ਸਾਨੂੰ ਦੋਸਤ ਮਿੱਤਰਾਂ ਦੇ ਕਿਤੇ ਜਾਣਾ ਪਿਆ ਉੱਥੇ ਖਾ ਲਿਆ ਜਿਹੜਾ ਪਹਿਲਾਂ ਖਾਧਾ ਸੀ ਖਾਣਾ ਉਹ ਅੱਧਾ ਪਚਿਆ ਸੀ ਅੱਧਾ ਜੇ ਕੱਚਾ ਰਹਿੰਦਾ ਸੀ ਫੇਰ ਉਹਦੇ ਵਿੱਚ ਕੱਚਾ ਅੱਧਾ ਪਾ ਲਿਆ ਫੇਰ ਪਾ ਲਿਆ ਉਹਦੇ ਨਾਲ ਕੀ ਹੋਇਆ ਸਾਡਾ ਸਟੋਮੈਕ ਦੀ ਜਿਹੜੀ ਅਗਨੀ ਹੈ ਨਾ ਉਹਨੂੰ ਦਰੁਸਤ ਕਰਨ ਵਾਲੀ ਮਿਕਸ ਕਰਨ ਵਾਲੀ ਜਾਂ ਉਹਦਾ ਰਸਕਟ ਕਰਨ ਵਾਲੀ ਉਹ ਡੈਮੇਜ ਹੁੰਦੀ ਚੱਲ ਗਈ। ਜੀ ਫਿਰ ਸਾਨੂੰ ਗੈਸ ਕਉ ਦਾ ਜ਼ਿਆਦਾ ਰੋਗ ਪੈਦਾ ਹੋ ਗਿਆ। ਮੈਂ ਤੁਹਾਨੂੰ ਉਹੀ ਪੁੱਛਣ ਲੱਗਾ ਕਿ ਅੱਜਕੱਲ ਸਾਡੇ ਲੋਕਾਂ ਨੂੰ ਗੈਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਹੈ। ਲਗਭਗ ਹਰੇਕ ਦੂਜੇ ਬੰਦੇ ਨੂੰ ਗੈਸ ਦੀ ਪ੍ਰੋਬਲਮ ਹੈਗੀ ਹੈ। ਉਹਦਾ ਕੀ ਕਾਰਨ ਹੈਗਾ? ਦੂਸਰਾ ਨੰਬਰ ਅਸੀਂ ਲੋਕ ਜਿਹੜੇ ਆ ਨਾ ਚਾਹਦੇ ਆ ਦਿਨੇ ਆ। ਜੀ ਚਾਹ ਇੱਕ ਐਸਾ ਮਿੱਠਾ ਜ਼ਹਿਰ ਹੈ। ਜਿਹੜਾ ਹਰ ਆਦਮੀ 2-3-4 ਵਾਰ ਛੜੀ ਦਾ ਖਾ ਰਿਹਾ। ਜ਼ਹਿਰ ਨੂੰ ਤੁਸੀਂ ਜੇ ਪਰਖਣਾ ਹੈ। ਤੇ ਤੁਸੀਂ ਪਾਣੀ ਦੇ ਵਿੱਚ ਕੱਲੇ ਵਿੱਚ ਖੰਡ ਨੂੰ ਪੂਰੀ ਤਰ੍ਹਾਂ ਉਬਾਲਦੇ ਜਾਓ ਉਬਾਲਦੇ ਜਾਓ ਉਹ ਟੈਸਟ ਕਰਾ ਕੇ ਵੇਖੋ ਕਿ ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ ਬਿਮਾਰੀ ਪੈਦਾ ਹੋਵੇ ਜੀ ਇਹ ਠੀਕ ਹੈ ਜਿਹੜੀ ਪੱਤੀ ਇਹ ਬਣ ਕੇ ਆ ਰਹੀ ਉਹ ਵੀ ਇਹ ਨਹੀਂ ਸ਼ੁੱਧ ਨਹੀਂ ਹੈ ਉਹ ਵੀ ਪਤਾ ਨਹੀਂ ਕੀ ਕੀ ਪੁਆਇੰਟ ਦੇ ਕੇ ਬਣਾਉਂਦਾ ਲੈਦਰ ਅਕੋਰਡਿੰਗ ਦੇ ਦਿੰਦੀ ਜਾਂ ਰਿਕਾਰਡਿੰਗ ਦੇ ਦਿੰਦੀ ਜਾਂ ਬਟ ਜਿਹੜਾ ਹੈ ਨਾ ਮਤਲਬ ਕ੍ਰਿਸਟਲ ਜਿਹੜੀਆਂ ਖੰਡ ਕ੍ਰਿਸਟਲ ਹੀ ਹੈ ਜੀ ਗੁੜ ਦਾ ਤੇ ਖੰਡ ਦਾ ਬਹੁਤ ਫਰਕ ਹੈ ਜੀ ਗੁੜ ਨੂੰ ਤੁਸੀਂ ਕਾੜਦੇ ਹੋ ਤਾਂ ਉਹ ਇਹ ਲਾਲ ਤੋਂ ਕਾਲਾ ਹੋਏਗਾ। ਜੀ। ਖੰਡ ਨੂੰ ਜਿਉਂਦੇ ਜਿਹਾ ਚਿੱਟੀ ਹੁੰਦੀ ਹੈ। ਚਿੱਟੀ ਹੁੰਦੀ ਹੈ। ਉਹਦੇ ਵਿੱਚ ਕ੍ਰਿਸਟਲ ਹੀ ਹੈ ਜਦੋਂ ਕ੍ਰਿਸਟਲ ਨੂੰ ਬਾਰ-ਬਾਰ ਉਬਾਲ ਕੇ ਪੀਂਦੇ ਆ ਉਹ ਵੀ ਰੋਗ ਕਾਲਾ ਕਰਦੇ ਆ। ਹੂੰ। ਉਹ ਡਾਕਟਰਾਂ ਨੇ ਸਿਆਣੇ ਨੇ ਤਿੰਨ ਰੋਗ ਉਹਦੇ ਵਿੱਚ ਦੇਖੇ ਨੇ ਵੀ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਉਹਦੇ ਵਿੱਚ ਬਿਮਾਰੀਆਂ ਲੁੰਦੇ ਆ ਤਾਂ ਸਭ ਪੈਦਾ ਹੁੰਦੇ ਆ ਜਿਹੜੇ ਬਿਮਾਰੀ ਫੜਾਉਂਦੇ। ਜੀ। ਉਸੇ ਗੈਸ ਦੇ ਤ벌 ਨਾਲ ਅਸੀਂ ਕੀ ਕਰਦੇ ਆ? ਹਨੂ ਹਵਾ ਬਾਰ-ਬਾਰ ਛੱਦਦੀ ਆ। ਜੀ। ਜਦੋਂ ਅਸੀਂ ਸਵਾਜ ਬੈਠੇ ਹਵਾ ਨੂੰ ਰੋਕਦੇ ਆ ਜੀ ਉਹ ਹਵਾ ਸਾਡੀ ਬੱਸ ਹੀ ਵਿੱਚ ਚੱਲ ਜਾਂਦੀ ਹੈ ਬੱਸ ਵਿੱਚ ਮੇਦੇ ਚੱਲਦੇ ਸੀ ਮੇਦੇ ਜਾਨਾ ਕੀ ਹੁੰਦਾ ਫਿਰ ਸਾਡੇ ਮੇਦੇ ਨੂੰ ਉਹ ਡੈਮੇਜ ਕਰਦੀ ਹੈ ਖੁਰਦੀ ਓਪਨ ਕਰਦੀ ਹੈ ਤਾਂ ਉਹਦੇ ਨਾਲ ਫਿਰ ਸਾਨੂੰ ਸੁੰਗ ਲੈਣ ਦੇ ਰੋ ਪੈਦਾ ਹੁੰਦਾ ਜੀ ਬਾਰ ਬਾਰ ਲੂਸ ਬੋਸ਼ਨ ਆਉਂਦਾ ਪ੍ਰਗਟ ਜੀ ਜਿਹੜਾ ਸਾਡੀ ਸੌਮੇ ਦੀ ਅਸਲੀ ਸ਼ਕਤੀ ਹੈ ਉਹ ਸੀ ਗੋਲੀਆਂ ਖਾ ਕੇ ਕਿ ਜਦੋਂ ਸਵੇਰੇ ਹੀ ਖਾਲੀ ਪੇਟ ਕੈਪਸੂਲ ਖਾਣੇ ਆ ਜਾਂ ਚੂਰਨ ਖਾਣੇ ਆ ਉਹ ਨਾਲ ਸਾਡੀ ਅਸਲੀ ਜਿਹੜੀ ਮੇਦੇ ਦੀ ਅਗਨੀਆਂ ਕਮਜ਼ੋਰ ਹੁੰਦੀ ਜਾਂਦੀ ਹੈ ਤੇ ਜਿਹੜੀ ਐਂ ਤੇ ਇਹ ਸਾਨੂੰ ਖਾਜਮ ਨਹੀਂ ਅੱਛਾ ਬਾਬਾ ਜਿੱਦਾਂ ਕਿ ਪਹਿਲਾਂ ਲੋਕੀ ਸਾਡੇ ਆਯੁਰਵੇਦਿਕ ਦੇ ਨਾਲ ਜ਼ਿਆਦਾ ਜੁੜੇ ਸੀ ਕਿਉਂਕਿ ਆਯੁਰਵੇਦਿਕ ਸਾਡੇ ਇੰਡੀਆ ਦਾ ਤੇ ਐਲੋਪੈਥੀ ਬਾਹਰਲੀ ਪਰ ਸਾਡੇ ਲੋਕ ਅੱਜਕੱਲ੍ਹ ਆਯੁਰਵੇਦਿਕ ਨੂੰ ਛੱਡ ਕੇ ਐਲੋਪੈਥੀ ਨੂੰ ਜ਼ਿਆਦਾ ਯਾਰ ਰਿਹਾ ਇਹ ਰੁਝਾਨ ਹੋ ਗਿਆ ਕਿ ਫਸਟ ਏਡ ਦੇ ਤੌਰ ਤੇ ਉਹਨੂੰ ਲਿਆ ਜਾਂਦਾ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਦੋ ਕਾਰਨ ਹੈ ਜੀ ਹਰ ਬੰਦਾ ਅੱਜ ਇੰਨੀ ਤੇਜ਼ੀ ਵਿੱਚ ਹੈ ਉਹਨੂੰ ਕਹਿੰਦਾ ਵੀ ਜੇ ਬਸ ਮੈਨੂੰ ਬੁਖਾਰ ਚੜਿਆ ਤੇ ਗੋਲੀ ਖਾਦੀ ਤਾਂ ਉੱਤਰ ਜਾਏ ਹਮ ਜਿਹੜੇ ਸਾਡੇਆਂ ਦਿਨ ਬੈਦਿਕ ਦੇ ਗ੍ਰੰਥ ਹੈ ਡਾਕਟਰਾਂ ਨੇ ਸਿਰਫ ਤਿੰਨ ਬੁਖਾਰ ਗਿਣੇ ਨੇ ਡੇਂਗੂ ਜੀ ਬੁਖਾਰ ਆਮ ਬੁਖਾਰ ਡੇਂਗੂ ਤੇ ਟਾਈਫਾਇਡ ਤੇ ਵੱਧ ਤੋਂ ਵੱਧ ਜਿਹਨ ਮਲੇਗਿਆ ਇਹ ਚਾਰ ਬੁਖਾਰ ਕਹਿੰਦੇ ਆ ਅੱਛਾ ਜੀ ਆ ਕਿਉਂ ਨਹੀਂ ਜਿਹੜਾ ਡੇਂਗੂ ਤੇ ਦੂਸਰਾ ਹੈ ਮਲੇਰੀਆ ਉਹਨਾਂ ਜੋ ਬਹੁਤਾਂ ਫਰਕ ਨਹੀਂ ਥੋੜੇ ਫਰਕ ਹੈਗਾ ਜੀ ਇਹ ਚਾਰ ਬੁਖਾਰ ਗਿਣੇ ਆ ਪਰ ਸਾਡੇ ਅਯੁਰਵੇਦ ਦੇ ਗ੍ਰੰਥਾਂ ਵਿੱਚ 25 ਪ੍ਰਕਾਰ ਦੇ ਬੁਖਾਰ ਗਿਣੇ ਆ ਅੱਛਾ ਜੀ 25 ਕਾਈਂਡਸ ਆ ਆਫ ਥੈਰਮੇਟਰੀਕ ਬੁਖਾਰ ਦੇ 25 ਗਿਣੇ ਆ ਉਹਨਾਂ 25 ਬੁਖਾਰਾਂ ਨੂੰ ਅਗਰ ਪਹਿਲੇ ਬੁਖਾਰ ਦਾ ਸੀ ਟਰੀਟਮੈਂਟ ਠੀਕ ਨਹੀਂ ਦਿੰਦੇ ਤਾਂ ਦੂਜਾ ਆਪਣੇ ਆਪ ਹੋ ਜਾਗਾ ਦੂਜੇ ਨੂੰ ਟਰੀਟਮੈਂਟ ਦੇ ਤੀਜਾ ਚੌਥਾ ਪੰਜਵਾਂ 100 100 ਇਸ ਤਰ੍ਹਾਂ ਕਰਦੇ ਚੱਲ ਅੱਛਾ ਤਾਂ ਬੁਖਾਰ ਵਾਸਤੇ ਉਹਨਾਂ ਨੇ ਟਾਈਮ ਰੱਖਿਆ ਤੇ ਜਿਹੜਾ ਬੁਖਾਰ ਹੈ ਉਹਨੂੰ ਤਿੰਨ ਦਿਨ ਚਾਰ ਦਿਨ ਨਾ ਛੇੜੋ ਅਰੈਸਟ ਕਰੋ ਖਾਣਾ ਪੀਣਾ ਸੰਜਮ ਕਰ ਲਓ ਤੇ ਤੁਹਾਡਾ ਬੁਖਾਰ ਜਿਹੜਾ ਚੌਥੇ ਜਾਂ ਪੰਜਵੇਂ ਦਿਨ ਉਹ ਉੱਤਰ ਜਾਗਾ ਇਹ ਟਾਈਫਾਈਡ ਬੁਖਾਰ ਜਿਹੜਾ ਆਮ ਸਾਡੇ ਸਮਾਜ ਵਿੱਚ ਪਰ ਪਚ ਲੱਤ ਹੈ ਜੀ ਉਹ ਬੁਖਾਰ ਤਾਂ ਉਹੀ ਆਮੀ ਹੈ ਪਰ ਜਿੱਦਾਂ ਹੁਣ ਮੈਂ ਜਾਨਾ ਵੀ ਮੈਂ ਜਲੰਧਰ ਜਾ ਰਿਹਾ ਤੁਮਨੇ ਬੁਖਾਰ ਹੋ ਗਿਆ ਡਾਕਟਰਾਂ ਨੇ ਕਿਹਾ ਮੈਨੂੰ ਬੁਖਾਰ ਹੋ ਗਿਆ ਉਹ ਮੈਨੂੰ ਕੈਪਸੂਲ ਦੇਣਗੇ ਇੱਕ ਗੋਲੀ ਦੇਣਗੇ ਮੇਰਾ ਬੁਖਾਰ ਬਿਜਨੇ 10 ਜਾਂ ਅੱਧੇ ਘੰਟੇ ਦੇ ਅੰਦਰ ਉਤਰ ਗਿਆ ਹੁਣ ਮੈਂ ਠੀਕ ਆ ਜਲੰਧਰ ਜਾਵਾਂਗਾ ਕੰਮ ਕਰਾਂਗਾ ਜਦੋਂ ਮੈਂ ਸ਼ਾਮ ਨੂੰ ਆ ਬੁਖਾਰ ਕੋ ਚੜਦਾ ਇਹ ਉਹੀ ਰਹਾ ਜੀ ਔਰ ਇਸੇ ਤਰ੍ਹਾਂ ਦੋ ਰੁਪਏ ਗੋਲੇ ਨੇ ਫੇਰ ਗਏ ਫਿਰ ਗੋਲੇ ਨੇ ਜਦੋਂ ਦੋ ਤਿੰਨ ਚਾਰ ਵਾਰੀ ਉਤਰੇਗਾ ਚੜ੍ਹੇਗਾ ਉਤਰੇ ਚੜ੍ਹੇਗਾ ਉਹੀ ਫਿਰ ਉਹ ਇਹ ਜਿਹੜਾ ਬੁਖਾਰ ਹੈ ਨਾ ਟਾਈਫਾਇਡ ਬਣ ਜਾਏਗਾ ਜੀ ਇਹ ਉਦਾਲ ਬਜੋ ਆਹ ਕਹਿ ਸਕਦੇ ਆ ਤੁਹਾਡਾ ਬੜਾ ਪਿਆਰਾ ਬੱਚਾ ਖੇਡ ਰਿਆ ਤੁਸੀਂ ਉਹਦੀ ਕੋ ਖੇਡ ਮੋਰੇ ਚੱਕ ਲਈ ਉਹ ਵਿਗੜ ਗਿਆ ਉਹ ਤੇ ਵੀ ਭੰਤਾ ਪਾਏ ਮੋਬਾਈਲ ਭੰਤਾ ਤੁਹਾਡਾ ਉਸੇ ਜਾ ਗਿਆ ਉਹਨੂੰ ਮਨਾਉਣ ਵਾਸਤੇ ਤੁਹਾਨੂੰ ਬਹੁਤ ਟਾਈਮ ਲੱਗਿਆ ਇਹ ਟਾਈਫਾਇਡ ਬੁਖਾਰ ਹੈ ਐਸਾ ਹੀ ਇਦੇ ਨਾਲ ਜੇ ਤੁਸੀਂ ਬਿਲਕੁਲ ਕੰਪਲੀਟ ਅਰੈਸਟ ਲੈ ਲੋ ਤੇ ਖਾਣਾ ਛੱਡ ਦਿਓ ਦਲੀਆ ਖਿਚੜੀ ਹਲਕੀ ਖੁਰਾਕ ਲੈ ਲੋ ਔਰ ਇੱਕ ਸਾਡੇ ਕੋਲ ਬੜਾ ਹੀ ਸੌਖਾ ਤਰੀਕਾ ਗਲੋ ਘੋਟ ਕੇ ਪੀਜੀ ਗਲੋ ਜੁਆਨ ਕਾਲੀ ਮਿਰਚ ਨਮਕ ਪਾ ਕੇ ਤੇ ਚਾਰਕ ਬਦਾਮ ਪਾ ਕੇ ਘੋਟ ਕੇ ਪੰਜ ਸੱਤ ਦਿਨ ਵੈਸੇ ਪੀ ਲਓ ਸਵੇਰੇ ਸ਼ਾਮ ਤੇ ਤੁਹਾਨੂੰ ਟਾਈਫੜ ਛੱਡ ਜਾਏਗਾ ਛੱਡ ਜਾਏਗਾ ਕੰਪਲੀਟ ਅਰੈਸਟ ਕਰਨੀ ਜੀ ਅੱਛਾ ਬੱਬੇ ਸਾਡੇ ਇੱਕ ਤੁਹਾਨੂੰ ਹੋਰ ਇਹ ਬਸ ਫਾਲਕ ਅੱਜ ਕੱਲ ਜਿਹੜੇ ਸਾਡੇ ਲੋਕਾਂ ਦੇ ਵਿੱਚ ਸੈਲ ਕਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈਗੀ ਉਹ ਕੀ ਹੈਗੀ ਹੈ ਉਹਦੇ ਬਾਰੇ ਸਾਡੇ ਦਸਪੀਰਾਂ ਨੂੰ ਥੋੜੀ ਜੀ ਜਾਣ ਕੇ ਦੇ ਦਿਓ ਤਾਂ ਜੋ ਕਿਸੇ ਤੇ ਸੈੱਲ ਘੜਦੇ ਹੋਣ ਤੇ ਉਹ ਆਪਣਾ ਪਾਏ ਆਪਣੇ ਘਰੇ ਬੈਠ ਕੇ ਜਾਂ ਸਾਡੇ ਕੋਲ ਤੁਹਾਡੇ ਤੱਕ ਪਹੁੰਚ ਕਰਕੇ ਕਰ ਸਕੋ ਗੱਲ ਸਿੱਧੀ ਹੈ ਬਈ ਗੱਲ ਫਿਰ ਉੱਥੇ ਹੁੰਦੀ ਹੈ ਕਿ ਅਸੀਂ ਖੁਰਾਕ ਉਹ ਖਾ ਰਹੇ ਹਾਂ ਜਿਸ ਵਿੱਚ ਤਾਕਤ ਨਹੀਂ ਕੋਈ ਨਹੀਂ ਤਾਕਤ ਨਹੀਂ ਫਿਰ ਜੇ ਸਾਡੇ ਚ ਉਹ ਰੀ ਐਨਰਜੀ ਨੂੰ ਕਾਇਮ ਕਰਨ ਲਈ ਆਪਣੀ ਜਿਹੜੀ ਸ਼ਕਤੀ ਨੂੰ ਪਾ ਕੇ ਕਾਇਮ ਕਰਨ ਲਈ ਤਾਕਤਵਰ ਚੀਜ਼ ਖਾਈਏ ਉਦਾਹਰਨ ਵਜੋਂ ਅੱਜ ਤੋਂ 30 ਸਾਲ 35 ਸਾਲ ਦੇ 40 ਸਾਲ ਪਹਿਲਾਂ ਜੀ ਅਸੀਂ ਹਲ ਬੋਂਦੇ ਸੀ ਖੁੱਦ ਬੋਂਦੇ ਸੀ ਇਹ ਜੋੜਾ ਬਜ਼ੁਰਗ ਬੋਂਦੇ ਸੀ ਤੁਹਾਨੂੰ ਆਪਰੇ ਕਿ ਅਕੁਪੇਸ਼ਨ ਕਰਦੇ ਲੋਨ ਨਹੀਂ ਸੀ ਜੀ ਨੰਗੇ ਪੈਰੀ ਹਲ ਬੋਣਾ ਨੰਗੇ ਪੈਰੀ ਪੱਠੇ ਬਣਨੇ ਨੰਗੇ ਪੈਰੀ ਕਣਕ ਬਣਨੀ ਨੰਗੇ ਪੈਰੀ ਗੋਡੀ ਕਰਨੀ ਹਮ ਨੰਬਰ 2 ਮਿਹਨਤ ਇੰਨੇ ਕਰਦੇ ਸੀ ਜੋ ਸੀ ਕੰਦੇ ਹਜਮ ਹੋ ਜਾਂਦਾ 540 ਔਰ ਲੋਕ ਸ਼ਾਮ ਨੂੰ ਕੀ ਸਵੇਰੇ ਮਾਤਾਵਾਂ ਨੇ ਰਾਤੀ ਬਈ ਰੋਟੀ ਦੇ ਉੱਤੇ ਮੱਖਣ ਰੱਖ ਕੇ ਦੇਣਾ ਨਾਲ ਇਹ ਗੁਰਦੇਣੇ ਸ਼ੱਕਰ ਤੇ ਨਾਲ ਲੱਸੀ ਦੇਣੀ ਜੀ ਦੋਨੋਂ ਹੀ ਚੀਜ਼ਾਂ ਜਿਹੜੀਆਂ ਸੀ ਗੋੜਾ ਜਿਹੜਾ ਉਹ એનર્ਜੀ ਪਤਾ ਕਰਦਾ ਜੀ ਹੁਣ ਵੀ ਤੁਸੀਂ ਗੋਲ ਖਾ ਕੇ ਥੋੜਾ ਪਾਣੀ ਪੀ ਲਓ ਕਹਿੰਦੇ 2 ਘੰਟੇ 4 ਘੰਟੇ ਭੁੱਖ ਨਹੀਂ ਲੱਗਦੀ ਹਾਂਜੀ ਜਿਵੇਂ ਤੁਸੀਂ ਇੱਕ ਹੁੰਦਾ ਬਾਲਣ ਜਿਹੜਾ ਨਾ ਉਹ ਪਾ ਲਿਆ ਪਾ ਲਿਆ ਨਾ ਟੇਢਾ ਪਾ ਲਿਆ ਔਰ ਇਸੇ ਤਰ੍ਹਾਂ ਜਿਹੜਾ ਤੁਸੀਂ ਮੱਖਣ ਘੋ ਖਾਂਦੇ ਸੀ ਸ਼ੱਕਰ ਤਾਂ ਉਹਦੇ ਨਾਲ એનર્ਜੀ ਕਾਇਮ ਰਹਿੰਦੀ ਸੀ ਜੀ ਫਿਰ ਉਹ ਆਪ ਵੀ ਮਿਹਨਤ ਕਰਦਾ ਸੀ ਕਈ ਨਾਲ ਗੁਰਦਾ ਰੰਬੇ ਨਾਲ ਗੁਰਦਾ ਘੋੜੀ ਨਾਲ ਗੁਰਦਾ ਤੇ ਹਲ ਬੋਂਦਾ ਤੇ ਉਹਦੇ ਨਾਲ ਉਹਦੀ ਜਿਹੜੀ ਉਹ ਪਾਚਣ ਸ਼ਕਤੀ ਤੇਜ਼ ਹੋ ਕੇ ਤੈਨੂੰ ਖਰਾਕਾ ਹੀ ਮੰਦੇ ਉਹ ਬੰਦੇ ਬਿਮਾਰੀ ਘਟ ਹੁੰਦੇ ਜੀ ਅੱਛਾ ਜੇ ਬਿਮਾਰ ਹੁੰਦੇ ਸੀ ਤਾਂ ਬੜਾ ਹੀ ਸੌਖਾ ਜਿਹਾ ਇਲਾਜ ਹੁੰਦਾ ਸੀ ਕੋ ਲੋਕ ਘੋੜ ਕੇ ਪੀ ਲਓ ਆ ਬੁਟੀ ਜਿਹੜੀਆਂ ਨੂੰ ਦੋ ਦਿਨ ਪਾਣੀ ਦੇ ਬਾਲ ਕੇ ਪੀ ਲਓ ਇਹ ਦੁਸ਼ਾਂਦਾ ਪੀ ਲਓ ਬਨਖਾ ਬਰਾਖਿਆ ਪੀ ਲਓ ਬੰਦੇ ਦੇ ਆ ਸਾਡੇ ਲੋਕਾਂ ਨੂੰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸਾਡੇ ਵਾਲੀ ਏਜ ਦੀ ਆ ਇਹਨਾਂ ਨੂੰ ਬਨਖੇ ਦਾ ਬਹੁਤ ਘਟ ਪੰਦਾ ਬਨਖੇ ਦਾ ਕੀ ਜੀ ਆਮ ਜਿਹੜੀਆਂ ਚੀਜ਼ਾਂ ਨਾ ਉਹਨਾਂ ਦਾ ਨਹੀਂ ਪਤਾ ਜੀ ਉਹਨਾਂ ਦੇ ਬਾਰੇ ਵੀ ਯਰ ਟੋਟਲੀ ਅਨਨੋਨ ਮੇਰੇ ਕੋ ਬੱਚੇ ਪਰਦੇ 18 ਬੱਚੇ ਪਰਦੇ ਇਸ ਵੇਲੇ ਗੁਰੂਗ੍ਰਾਂਧ ਸਾਹਿਬ ਦਾ ਸਵੇਰੇ ਪਾਰ ਕਰਦੇ ਆ ਜੀ ਸੁਧਾਰਨ ਉਸਤਾਨ ਦੀ ਗੱਲ ਆ ਮੈਂ ਪੁੱਛਦਾ ਨਾ ਚਰਖਾ ਪੁੱਛਦਾ ਹੱਟ ਪੁੱਛਦਾ ਜਾਂ ਮੈਂ ਕੋਈ ਦਾਂ ਜੀ ਗੱਲ ਪੁੱਛਦਾ ਉਹ ਗੱਲੇ ਜੀ ਸਾਡੇ ਨਹੀਂ ਪਤਾ ਉਹੀ ਪਤਾ ਹੀ ਨਹੀਂ ਪੀੜੀ ਨੌਜਵਾਨ ਬੀੜੀ ਅਰੇ ਪੀੜੀ ਫੇ ਉਹਨਾਂ ਨੂੰ ਦੱਸੀਦਾ ਵੀ ਆਹ ਚੀਜ਼ ਆ ਆ ਨਹੀਂ ਅਜਾ ਜੇ ਛੱਤ ਤੇ ਪਰਸ਼ਤੀ ਗਈਏ ਪਰਸ਼ਤੀ ਦਾ ਕਹਿੰਦੇ ਧਾਰੀ ਪਾਈ ਹੁੰਦੀ ਆ ਜੀ ਜੀ ਵਿੱਚ ਪਰ ਗਿਆ ਨਹੀਂ ਪਤਾ ਕਿ ਨਹੀਂ ਪਤਾ ਬੱਚੇ ਬੱਚੇ ਟੋਟਲੀ ਅਨਨੋਨ ਨੇ ਜੀ ਬੱਚੇ ਇਸ ਵੇਲੇ ਨੋਟ ਲੈਣ ਦੀ بجائے ਖੁਬ ਗਏ ਟੈਲੀਫੋਨ ਵਿੱਚ ਜੀ ਮੋਬਾਈਲਾਂ ਚ ਬੱਲੇ ਹਾਂ ਫਾ ਫਾ ਜਿਹੜਾ ਹੈਗੀ ਆ ਫੇਸਬੁਕ ਯੂਟਿਊਬ ਤੇ ਚੱਲ ਗਏ ਫੇਸਬੁਕ ਤੇ ਚੱਲ ਗਏ ਇੰਸਟਾਗ੍ਰam ਤੇ ਚੱਲ ਗਏ ਔਰ ਉਹਨਾਂ ਵਿੱਚੇ ਕੁਝ ਤਾਂ ਗੱਲਾਂ ਸਿੱਖਣ ਵਾਲੀਆਂ ਹੈਗੀਆਂ 5 ਜਾਂ 10% ਗੱਲਾਂ ਵਧੀਆ ਨੇ ਜੀ ਉਹਨਾਂ ਜੋ ਮਾਰਗਦਰਸ਼ਕ ਨੇ ਉਹ ਚੰਗਾ ਚਖਾ ਦਿੰਦੇ ਆ ਪਰੰਤੂ ਉਹਦੇ ਵਿੱਚ ਜਿਹੜਾ ਨਾ ਬਕਵਾਸ ਥਿਆ ਦੇ ਔਰ ਉਹਦੇ ਵਿੱਚ ਗੰਦੇ ਖਿਆਲ ਵਿੱਚ ਆਦਮੀ ਰੁੱਤਦਾ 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 ਇਹ ਮੇਰੇ ਫੈ ਜਾਂਦਾ ਇੱਕ ਵਾਰ 2:00 2:30 ਰਾਤ ਤੱਕ ਦੇਖੇ ਜੀ ਅੱਛਾ ਬਾਬਾ ਜੀ ਇੱਕ ਸਾਨੂੰ ਉਪਮਾ ਹੋ ਰਿਹਾ ਹੈ ਮਸਵਾਲ ਹੈ ਕਿ ਤੁਸੀਂ ਗੱਲ ਕੀਤੀ ਹੈ ਮੱਖਣ ਦੀ ਘਿਓ ਦੀ ਜਿਵੇਂ ਕਿ ਸਾਡਾ ਅੱਜ ਕੱਲ ਡਾਕਟਰ ਪਹਿਲੇ ਨੰਬਰ ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਪਹਿਲਾ ਲੋਕੀ ਬੀਪੀ ਸ਼ੂਗਰ ਦੀ ਜਿਹਨੂੰ ਪ੍ਰੋਬਲਮ ਹੁੰਦੀ ਹੈ ਪਹਿਲਾ ਕਹਿੰਦੇ ਵੀ ਘਿਓ ਬੰਦ ਕਰ ਦੋ ਘਿਓ ਸਾਡੇ ਲਈ ਵਧੀਆ ਜਾਂ ਡਾਕਟਰ ਵੈਸੇ ਹੀ ਮਨਾ ਕਰ ਦਿੰਦੇ ਸਾਨੂੰ ਉਹਦੇ ਬਾਰੇ ਜਾਣ ਕੇ ਦਿਓ ਮੈਂ ਕਿਸੇ ਦੇ ਕੋਲ ਬੈਠਾ ਸੀਗਾ ਸਿਆਣੇ ਬੰਦੇ ਕੋਲ ਉਹ ਵੀ ਕਹਿੰਦੇ ਜੀ ਕਹਿੰਦੇ ਘਿਓ ਖਾਣਾ ਸਾਡੇ ਲਈ ਵਧੀਆ ਪਰ ਡਾਕਟਰ ਸਾਨੂੰ ਤੱਕੇ ਨਾਲ ਬੰਦ ਕਰਦੇ ਤੁਹਾਡੀ ਖੁਰਾਕ ਨੂੰ ਉਹ ਰੋਕ ਲੈਂਦੇ ਆ ਤਾਜੋ ਉਹਨਾਂ ਦੀ ਦਵਾਈ ਚੱਲਦੀ ਰਹੇ ਬੰਦਾ ਤੰਦਰੁਸਤ ਨਾ ਹੁਣ ਇਹ ਚਲੋ ਇਹ ਵੀ ਅਸੀਂ ਕੋ ਗੌਣ ਪਰਯੋਜਨ ਮੰਨ ਲੈਂਦੇ ਆ ਮੁੱਖ ਪਰਯੋਜਨ ਸਾਡਾ ਹੋਰ ਹੈ ਗੌਣ ਹੈ ਅਸਲ ਵਿੱਚ ਗੱਲ ਕੀ ਹੋਈ ਹੈ ਕਿ ਸਾਡਾ ਜਿਹੜਾ ਖਾਣਾ ਪੀਣਾ ਆਰ ਬਦਲਿਆ ਉਹਤੇ ਗੱਲ ਆ ਗਈ ਮੁਰਗੀ ਸਾਡੇ શરી ਵਿੱਚ ਤਿੰਨ ਤਤ ਵੈਦਾਂ ਨੇ ਮੰਨੇ ਬਾਤ ਪਿਤ ਤੇ ਕਫ ਇਸ ਵੇਲੇ ਜਿਹੜੀ ਹੈ ਨਾ ਬਾਤ ਦਾ ਉੜ ਗਈ ਜੀ ਤੇ ਕਫ ਪ੍ਰধান ਹੈ ਜੀ ਉਹ ਕਫ ਅਲਰਜੀ ਨਾਲ ਆ ਰਹੀ ਹੈ ਜਿਹੜੀ ਪੇਤਾ ਇਹ ਸਾਰਿਆਂ ਦੀ ਵਧੀ ਹੋਈ ਹੈ। ਹੂੰ। ਇਹਦੇ ਨਾਲ ਹੀ ਪੇਤੇ ਨਾਲ ਬਹੁਤ ਸਾਰੇ ਬਿਮਾਰੀਆਂ ਕ੍ਰੀਏਟ ਹੋ ਰਹੀਆਂ ਨੇ। ਹੂੰ। ਯਾਨੀ ਜਿੱਦਾਂ ਸਿਆਉ ਕਹ ਲੈਨੇ ਪੇ ਬੀਪੀ ਵੱਧ ਗਿਆ। ਹਾਂਜੀ ਬੀਪੀ ਵੱਧ ਗਿਆ। ਬੀਪੀ ਵੱਧ ਗਿਆ। ਹਾਂਜੀ। ਔਰ ਮੇਰੇ ਸੀ ਕਹਨੇ ਆਂ ਭਈ ਅ ਜਿਹੜਾ ਹੈ ਸਾਡਾ ਬ੍ਰੇਨ ਸਟ੍ਰੋਕ ਹੋ ਜਾਂਦੀ ਤਾਂ ਕਭ ਵੱਧ ਗਈ। ਜੀ। ਜਿਹਾ ਸਿਆਉ ਕਹਨੇ ਜੀ ਭਈ ਸਾਡੇ ਅੰਦਰ ਜੜੀਆਂ ਨਾ ਤੁਮਣੀਆਂ ਜੜੀਆਂ ਸਾਹ ਲੈਣ ਬਾਣੀਆਂ ਆਡਰੀਆਂ ਨੇ। ਉਹਨਾਂ ਦੇ ਵਿੱਚ ਉਹ ਜੰਮ ਗਿਆ ਪਲੇ ਸਟੋਰ ਜਾਂ ਵੈਸਟਫਲ ਜੰਮ ਗਿਆ ਗੱਲ ਅਸਲ ਤੇ ਹੈ ਉਹਨਾਂ ਬੰਦੇ ਦੇ ਜੰਮਦੇ ਨਹੀਂ ਸੀ ਖਾ ਕੇ ਮਿਹਨਤ ਬਹੁਤ ਕਰਦੇ ਪਸੀਨਾ ਨਿਕਲ ਜਾਂਦਾ ਸੀ ਗੰਦੀ ਗੋਡੀ ਦੀ ਨਿਕਲ ਜਾਂਦਾ ਇੰਨੀ ਕਿ ਮਿਹਨਤ ਕਰਦੇ ਸੀ ਉਹ ਕਈ ਨਾਲ ਗੁੱਡਣਾ ਬੰਨਾ ਗੁੱਡਣਾ ਔਰ ਖੇਤ ਨੂੰ ਮਤਲਬ ਕਈ ਨਾਲ ਟਾਪਣਾ ਉਹਨੂੰ ਖਰਾਕ ਖਾ ਕੇ ਜਦੋਂ ਕਰਦੇ ਸੀ ਤਾਂ ਉਹ ਹজম ਹੁੰਦੀ ਹੁਣ ਆਪਾਂ ਮੱਖਣ ਖਾ ਕੇ ਤੇ ਸੋਫੇ ਤੇ ਲੇਟ ਕੇ ਦਾ ਅਖਬਾਰ ਪੜ੍ਹ ਜਾਂਦੇ ਆ ਕੀ ਵੀ ਦੇਖੀ ਜਾਂਦੇ ਆ ਉਹ ਤੁਸੀਂ ਜਦੋਂ ਕਰਨਾ ਚਾਹ ਰਹੇ ਉਹ ਜਿਹੜਾ ਚਮਚਾ ਮਖੜਾ ਖਾਤਾ ਹਜਮ ਕਿਤਾਉ ਨਹੀਂ ਹੋਗਾ ਨਹੀਂ ਹੋਗਾ ਹਜਮ ਨਹੀਂ ਹੋਊਗਾ ਉਹ ਫਲੋ ਸਪੀਡ ਨਾਲ ਆਪਣੇ ਸਾਡੇ ਮਿਹਦੇ ਚੋਂ ਚਕਨਾਟ ਲੈ ਕੇ ਜਾਏਗਾ ਸਾਡੀਆਂ ਆਟਰੀਆਂ ਜੰਮਣਗੀਆਂ ਡਾਟਰ ਨੂੰ ਬੰਦ ਕਰਨਗੇ ਅੱਜ ਵੀ ਤੁਸੀਂ ਕੇ ਦਾ ਚਮਚਾ ਖਾ ਕੇ ਅਗਰ ਪੂਰੀ ਕਈ ਨਾਲ ਜਦ ਤੁਸੀਂ ਮਿਹਨਤ ਵਿੱਚ ਕਰੋ ਅੱਜ ਉਹ ਜਿਆ ਕਹੋ ਗੱਲ ਜੀ ਅੱਛਾ ਬੱਬਾਈ ਜਾਂਦੇ ਜਾਂਦੇ ਸਾਡੇ ਦਸ਼ਕ ਵੀਰਾਂ ਨੂੰ ਕੋਈ ਤੁਸੀਂ ਸੁਝਾਅ ਦੇਣਾ ਚਾਹੁੰਦੇ ਤਾਂ ਜੋ ਤੁਹਾਡੇ ਇਸਾ ਇਸ ਵੀਡੀਓ ਤੇ ਦੇਖ ਕੇ ਕੋਈ ਨਾ ਕੋਈ ਸੇਧ ਲੈ ਸਕਣ ਜਿਹੜੇ ਵੀਰਪਾਂ ਸਾਡੀ ਇਸ ਵੀਡੀਓ ਨੂੰ ਦੇਖਣਗੇ ਉਹ ਵੀ ਤੁਹਾਡੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਆਪਣੇ ਆਪ ਨੂੰ ਤੰਦਰੁਸਤ ਰੱਖਣ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇੱਕ ਛੋਟਾ ਜਿਹਾ ਸੁਝਾਅ ਦੇ ਇੱਕ ਜੋ ਮੈਂ ਲੋ ਗੱਲਾਂ ਸੁਝਾ ਦੇਣਾ ਚਾਹੁੰਦਾ ਜੀ ਇੱਕ ਤਾਂ ਆਪਣਾ ਜਿਹੜਾ ਆਲਾ ਦਵਾਲਾ ਨੂੰ ਸਾਫ਼ ਰੱਖੋ ਜੀ ਘਰ ਦੇ ਕੂੜੇ ਨੂੰ ਬੈਸਟ ਤਰੀਕੇ ਨਾਲ ਤੁਸੀਂ ਉਹਨੂੰ ਜਿਹੜਾ ਹੈ ਨਾ ਉਥੇ ਜਿੱਥੇ ਠਕਣਾ ਰੱਖਣਾ ਉਹ ਰੱਖੋ ਜੀ ਨੰਬਰ 2 ਜਿਹੜਾ ਪਾਣੀ ਹੈ ਨਾ ਉਹ ਨੀਤੀ ਵਾਲਿਆਂ ਨੇ ਕਿਹਾ ਪਾਣੀ ਪੁੰਨ ਕੇ ਬਿਣਾ ਚਾਹੀਦਾ ਜੀ ਇਹਦਾ ਮਤਲਬ ਪਾਣੀ ਦਾ ਜਿਹੜਾ ਤੁਹਾਡੀ ਉਹ ਹੈਗੀ ਹੈ ਅ ਗ੍ਰੈਵਿਟੀ ਕਿੰਨਾ ਪਾਣੀ ਪੀਣਾ ਅਸੀਂ ਜਾਂ ਉਹਦੇ ਚ ટીਡੀਐਸ ਕਿੰਨੀ ਹੈ ਉਹਦੇ ਹਿਸਾਬ ਨਾਲ ਪਾਣੀ ਪੀਣਾ ਉਹਨੂੰ ਡਿਜਟ ਕਰੋ ਤੀਸਰਾ ਆ ਤੁਸੀਂ ਖਾਣਾ ਟਾਈਮ ਤੇ ਖਾਓ ਕਿ ਟਾਈਮ ਦੇ ਉਤੇ ਤੁਸੀਂ ਜਾਗੋ ਤੇ ਟਾਈਮ ਤੇ ਸਮਾ ਜੀ ਅਗਰ ਦੋ ਤਿੰਨ ਕੀ ਹੈ ਤੁਸੀਂ ਕਰ ਲੈਂਦੇ ਹੋ ਖਾਦੇ ਤੇ ਨਹੀਂ ਖਾਂਦੇ ਔਰ ਟਾਈਮ ਤੇ ਸੌਂਦੇ ਹੋ ਟਾਈਮ ਤੇ ਉੱਠਦੇ ਹੋ ਤੇ ਟਾਈਮ ਤੇ ਖਾਂਦੇ ਹੋ ਤੇ ਖਾਦੇ ਤੇ ਨਹੀਂ ਖਾਂਦੇ ਮੇਰੇ ਖਿਆਲ ਤੁਹਾਡੇ ਪੰਜਾਬੀ ਮਾਧ ਦੇ ਐਸਟੀਡੀ ਦੇ ਔਰ ਗੈਸ ਦੇ ਆਹ ਤੋਂਸੇ ਦੇ ਹੋਰ ਕਿੰਨੇ ਸਾਰੇ ਰੋਗ ਜਿਹੜੇ ਤੁਹਾਡੇ ਦੇ ਵਿੱਚ ਹੋ ਜਾਂਦੇ ਠੀਕ ਹੈ ਪਰ ਦੋ ਗੱਲਾਂ ਨਾਲ ਜੀ ਦੋਸਤੋ ਇਹ ਸੰਸਾਡੇ ਨਾਲ ਸੰਤ ਬਾਬਾ ਤੇਜਾ ਸਿੰਘ ਜੀ ਖੁੱਡੇ ਗੁਰਦੁਆਰਾ ਢਾਬਾ ਸਾਹਿਬ ਵਾਲੇ ਔਰ ਇਹਨਾਂ ਦੀ ਬਹੁਤ ਵਧੀਆ ਸਾਨੂੰ ਗੱਲਾਂ ਲੱਗੀਆਂ ਆਸ ਕਰਦੇ ਹਾਂ ਕਿ ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਨੂੰ ਵੀ ਪਿਆਰ ਦੋਗੇ ਔਰ ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ ਮੈਂ ਪੰਜਾਬੀ ਰੰਗ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਇਹ ਚਾਹਣਾ ਮੇਰੀ ਉਮਰ ਇਸ ਵੇਲੇ 78 ਸਾਲ ਜੀ ਤੇ ਮੈਨੂੰ ਜਿਹੜਾ ਗੁਰੂ ਲੋਕਾਂ ਨੇ ਗਿਆਨ ਦਿੱਤਾ ਜਾਂ ਮੈਂ ਆਪ ਮਿੱਤਰਾਂ ਦੋਸਤਾਂ ਤੋਂ ਲੈ ਆਇਆ ਜਾਂ ਕਾਲਜੋਂ ਪੜਿਆ ਮੈਂ ਜੋ ਉਹਨਾਂ ਵੀ ਤੁਹਾਡੇ ਵਰਗੇ ਸੱਜਣ ਮੈਨੂੰ ਮਿਲਦੇ ਰਹੇਨ ਬਾਰ-ਬਾਰ ਬਹੁਤ ਵੱਖ-ਵੱਖ ਮੇਸ਼ਿਆਂ ਦੇ ਉੱਤੇ ਮੇਰੇ ਨਾਲ ਗੱਲ ਕਰਨ ਗੁਰਬਾਣੀ ਦੇ ਉੱਤੇ ਸਦਾ ਚਾਰ ਤੇ ਸ੍ਰੀ ਸੁਲੇ ਕਿਰਤਰ ਤੇ ਤੇ ਮੈਂ ਉਹਨਾਂ ਨੂੰ ਜਿਹੜੀ ਮੇਰੇ ਕੋਲ ਵਿਰਧਿਆ ਆ ਜਾਂ ਮੇਰੇ ਕੋਲ ਗੁਣ ਹੈ ਮੈਂ ਉਹ ਸਾਥ ਸੰਗਤਾਂਈ ਜਾਂ ਦਰਸ਼ਕਾਂ ਤਾਈ ਮੈਂ ਉਹਨੂੰ ਪਜਾਉਂਦਾ ਰਹਾਂ ਧੰਨਵਾਦ ਬਾਬਾ